ਨਸ਼ਿਆਂ ਵੱਲ ਮੁੜ ਵਾਪਸੀ ਦੇ ਕਾਰਨ। ਉਮੀਦ ਕਰਦਾਂ ਕਿ ਹੁਣ ਤੱਕ ਦੇ ਇਸ ਕਿਤਾਬ ਦੇ ਰਾਹੀਂ ਮੇਰੇ ਨਾਲ ਕੀਤੇ ਸਫ਼ਰ ਵਿੱਚ ਤੁਸੀਂ ਨਸ਼ਿਆਂ ਨਾਲ ਲੜਨ ਵਿੱਚ ਕੰਮ ਆਉਣ ਵਾਲੇ ਕੁਝ ਤਰੀਕੇ ਸਮਝ ਲਏ ਨੇ। ਪਰ ਕਹਾਣੀ ਜਾਰੀ ਰੱਖਣ ਤੋਂ ਪਹਿਲਾਂ ਕੁਝ ਹੋਰ ਗੱਲਾਂ ਵੀ ਸਮਝਣੀਆਂ ਜ਼ਰੂਰੀ ਨੇ। ਤੁਹਾਡੇ ਡੀਟੌਕਸ ਤੋਂ ਪਹਿਲਾਂ ਇਸ ਯਾਤਰਾ ਵਿੱਚ ਸਭ ਤੋਂ ਮਹੱਤਵਪੂਰਨ ਕਦਮ ਹੈ ਸੰਭਾਵਿਤ ਰਿਲੈਪਸ ਬਾਰੇ ਜਾਣਕਾਰੀ ਪ੍ਰਾਪਤ ਕਰਨਾ। ਰਿਲੈਪਸ ਦਾ ਮਤਲਬ ਹੈ ਕਿ ਨਸ਼ਾ ਛੱਡਣ ਤੋਂ ਬਾਅਦ ਦੁਬਾਰਾ ਕੁਝ ਵਾਪਰਦਾ ਹੈ ਅਤੇ ਵਿਅਕਤੀ ਦੁਬਾਰਾ ਨਸ਼ਾ ਵਰਤਣਾ ਸ਼ੁਰੂ ਕਰ ਦਿੰਦਾ ਹੈ। ਹੋਰ ਬਹੁਤ ਸਾਰੇ ਨਸ਼ਈਆਂ ਵਾਂਗ ਮੇਰੀ ਜ਼ਿੰਦਗੀ ਵਿੱਚ ਵੀ ਇੱਦਾਂ ਦੇ ਬਹੁਤ ਉਤਰਾਅ ਚੜ੍ਹਾਅ ਆਏ ਨੇ ਅਤੇ ਮੇਰੇ ਵਾਂਗ ਤੁਹਾਡੇ ਸਾਹਮਣੇ ਵੀ ਇਹ ਚੁਣੌਤੀਆਂ ਆਉਣਗੀਆਂ। ਤੁਸੀਂ ਕਦੇ-ਕਦੇ ਨਿਰਾਸ਼ ਮਹਿਸੂਸ ਕਰ ਸਕਦੇ ਹੋ ਅਤੇ ਆਪਣੀਆਂ ਭਾਵਨਾਵਾਂ ਨਾਲ ਨਜਿੱਠਣ ਲਈ ਸੰਘਰਸ਼ ਕਰ ਸਕਦੇ ਹੋ। ਇਹਨਾਂ ਕਮਜ਼ੋਰ ਪਲਾਂ ਦੇ ਦੌਰਾਨ ਨਸ਼ੇ ਸੰਭਾਵਿਤ ਤੌਰ 'ਤੇ ਤੁਹਾਡੀ ਜ਼ਿੰਦਗੀ ਵਿੱਚ ਦੁਬਾਰਾ ਦਾਖਲ ਹੋ ਸਕਦੇ ਨੇ ਅਤੇ ਬਹੁਤ ਆਸਾਨੀ ਨਾਲ ਤੁਸੀਂ ਦੁਬਾਰਾ ਜਾਲ ਵਿੱਚ ਫਸ ਸਕਦੇ ਹੋ। ਇਸ ਲਈ ਇਹਨਾਂ ਟ੍ਰਿਗਰਾਂ ਤੋਂ ਸੁਚੇਤ ਹੋਣਾ ਅਤੇ ਉਹਨਾਂ ਨੂੰ ਆਉਂਦੇ ਹੋਏ ਵੇਖਣਾ ਬਹੁਤ ਮਹੱਤਵਪੂਰਨ ਹੈ। ਇੱਥੇ ਕੁਝ ਟ੍ਰਿਗਰ ਨੇ ਜਿਨ੍ਹਾਂ ਨੇ ਮੇਰੇ ਸੰਘਰਸ਼ ਦੌਰਾਨ ਕਿਸੇ ਸਮੇਂ ਮੇਰੀ Recovery ਨੂੰ ਪ੍ਰਭਾਵਿਤ ਕੀਤਾ। ਜਜ਼ਬਾਤੀ ਟ੍ਰਿਗਰ। ਜਦੋਂ ਵੀ ਮੈਂ ਇਕੱਲਾ ਮਹਿਸੂਸ ਕਰਦਾ ਸੀ, ਤਣਾਅ, ਚਿੰਤਾ ਜਾਂ ਉਦਾਸ ਹੁੰਦਾ ਸੀ, ਨਸ਼ੇ ਰਾਹਤ ਲੱਭਣ ਲਈ ਮੇਰਾ ਸਭ ਤੋਂ ਆਸਾਨ ਹੱਲ ਬਣ ਜਾਂਦੇ ਸੀ। ਇਹ ਮੇਰੇ ਦਰਦ ਨੂੰ ਅਸਥਾਈ ਤੌਰ 'ਤੇ ਸੁੰਨ ਕਰਦੇ ਹੋਏ ਖੁਸ਼ੀ ਦੀ ਭਾਵਨਾ ਪ੍ਰਦਾਨ ਕਰਦੇ ਸੀ। ਪਰ ਭਾਵਨਾਵਾਂ ਨਾਲ ਨਜਿੱਠਣ ਲਈ ਨਸ਼ਿਆਂ 'ਤੇ ਭਰੋਸਾ ਕਰਨਾ ਇੱਕ ਹਿੱਲੀ ਹੋਈ ਨੀਂਹ 'ਤੇ ਘਰ ਬਣਾਉਣ ਦੇ ਬਰਾਬਰ ਹੈ। ਭਾਵਨਾਤਮਕ ਤੰਦਰੁਸਤੀ ਲਈ ਸਿਹਤਮੰਦ ਥੈਰੇਪੀ, ਸਹਾਇਤਾ ਸਮੂਹ ਜਾਂ ਕਲਾ ਅਤੇ ਲਿਖਣ ਵਰਗੇ ਰਚਨਾਤਮਕ ਤਰੀਕਿਆਂ ਦੀ ਭਾਲ ਕਰਨਾ ਜ਼ਰੂਰੀ ਹੈ। social ਟ੍ਰਿਗਰਸ। ਅਸੀਂ ਜਿਨ੍ਹਾਂ ਬੰਦਿਆਂ ਨਾਲ ਉੱਠਦੇ ਬੈਠਦੇ ਹਾਂ, ਉਹਨਾਂ ਦਾ ਸਾਡੀਆਂ ਕਾਰਵਾਈਆਂ 'ਤੇ ਬਹੁਤ ਪ੍ਰਭਾਵ ਪੈਂਦਾ ਹੈ। ਮੈਂ ਆਪਣੇ ਆਪ ਨੂੰ ਉਹਨਾਂ ਦੋਸਤਾਂ ਨਾਲ ਘਿਰਿਆ ਪਾਇਆ ਜੋ ਨਸ਼ੇ ਵਿੱਚ ਸ਼ਾਮਲ ਸਨ। ਅਜਿਹੇ ਮਾਹੌਲ ਵਿੱਚ ਰਹਿਣ ਨਾਲ ਨਸ਼ੇ ਦੀ ਵਰਤੋਂ ਆਮ ਹੋ ਗਈ ਅਤੇ ਮੇਰੇ ਲਈ ਨਸ਼ਾ ਛੱਡਣਾ ਮੁਸ਼ਕਲ ਹੋ ਗਿਆ। ਅਜਿਹੇ ਦੋਸਤਾਂ ਨੂੰ ਚੁਣਨਾ ਮਹੱਤਵਪੂਰਨ ਹੈ ਜੋ ਸਾਡੀ ਸੰਜਮ ਦਾ ਸਮਰਥਨ ਕਰਦੇ ਨੇ ਅਤੇ ਇੱਕ ਸਿਹਤਮੰਦ, ਨਸ਼ਾ ਮੁਕਤ ਜੀਵਨ ਸ਼ੈਲੀ ਦੇ ਮਹੱਤਵ ਨੂੰ ਸਮਝਦੇ ਨੇ। ਵਾਤਾਵਰਨ ਟ੍ਰਿਗਰ। ਕੁਝ ਵਾਤਾਵਰਨ ਟ੍ਰਿਗਰ ਵਜੋਂ ਕੰਮ ਕਰ ਸਕਦੇ ਨੇ, ਨਸ਼ਿਆਂ ਲਈ ਸਾਡੀ ਇੱਛਾ ਨੂੰ ਮੁੜ ਜਗਾਉਂਦੇ ਨੇ। ਮੇਰੇ ਲਈ ਨਸ਼ੀਲੇ ਪਦਾਰਥਾਂ ਦੀ ਵਰਤੋਂ ਨਾਲ ਜੁੜੇ ਸਥਾਨ ਇੱਕ ਟ੍ਰਿਗਰ ਸਨ। ਗੇੜੀ ਰੂਟ, ਚੰਡੀਗੜ੍ਹ ਕਲੱਬ ਅਤੇ ਕੁਝ ਹੋਰ ਖੇਤਰਾਂ ਵਿੱਚ ਬਹੁਤ ਜ਼ਿਆਦਾ ਖਿਚਾਅ ਸੀ, ਜਿਸ ਨਾਲ ਦੁਬਾਰਾ ਵਰਤੋਂ ਕਰਨ ਦੀ ਇੱਛਾ ਦਾ ਵਿਰੋਧ ਕਰਨਾ ਮੁਸ਼ਕਲ ਹੋ ਗਿਆ ਸੀ। ਮੇਰੇ ਵਾਤਾਵਰਨ ਨੂੰ ਬਦਲਣਾ, ਅਜਿਹੀਆਂ ਥਾਵਾਂ ਤੋਂ ਬਚਣਾ ਅਤੇ ਨਵੇਂ ਸਕਾਰਾਤਮਕ ਸੰਗਠਨਾਂ ਦੀ ਸਿਰਜਣਾ ਨੇ ਇਸ ਚੱਕਰ ਤੋਂ ਮੁਕਤ ਹੋਣ ਵਿੱਚ ਮੁੱਖ ਭੂਮਿਕਾ ਨਿਭਾਈ। ਤਣਾਅ ਅਤੇ ਜੀਵਨ ਤਬਦੀਲੀਆਂ।
ਤਣਾਅ ਅਕਸਰ ਇੱਕ ਟ੍ਰਿਗਰ ਵਜੋਂ ਕੰਮ ਕਰਦਾ ਹੈ। ਮੇਰੇ ਪਿਤਾ ਦੀ ਮੌਤ, ਵਿੱਤੀ ਸਮੱਸਿਆਵਾਂ ਵਰਗੀਆਂ ਗੰਭੀਰ ਸਥਿਤੀਆਂ ਨੇ ਅਕਸਰ ਮੈਨੂੰ ਬੇਵੱਸ ਮਹਿਸੂਸ ਕਰਵਾਇਆ ਅਤੇ ਮੈਂ ਮੁੜ ਨਸ਼ਿਆਂ ਵਿੱਚ ਸਹਾਰਾ ਲੱਭਿਆ। ਅਜਿਹੇ ਸਮਿਆਂ ਵਿੱਚ ਸਾਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਅਤੇ ਤਣਾਅ ਘਟਾਉਣ ਵਾਲੀਆਂ ਗਤੀਵਿਧੀਆਂ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਜਿਵੇਂ ਕਿ ਕਸਰਤ, ਧਿਆਨ ਅਤੇ ਅਜ਼ੀਜ਼ਾਂ ਦਾ ਸਮਰਥਨ ਪ੍ਰਾਪਤ ਕਰਨਾ ਨਸ਼ਿਆਂ ਦਾ ਸਹਾਰਾ ਲਏ ਬਿਨਾਂ ਇਹਨਾਂ ਚੁਣੌਤੀਪੂਰਨ ਸਮੇਂ ਨਾਲ ਨਜਿੱਠਣ ਵਿੱਚ ਮਦਦ ਕਰ ਸਕਦਾ ਹੈ। ਸੰਤੁਸ਼ਟੀ ਦਾ ਭੁਲੇਖਾ ਸਭ ਤੋਂ ਖਤਰਨਾਕ ਕਾਰਨਾਂ ਵਿੱਚੋਂ ਇੱਕ ਹੈ ਛੱਡਣ ਤੋਂ ਬਾਅਦ ਦੀ ਪ੍ਰਸੰਨਤਾ। ਕੁਝ ਸਮੇਂ ਦੇ ਪਰਹੇਜ਼ ਤੋਂ ਬਾਅਦ ਅਸੀਂ ਅਜਿੱਤ ਮਹਿਸੂਸ ਕਰਨਾ ਸ਼ੁਰੂ ਕਰ ਸਕਦੇ ਹਾਂ, ਇਹ ਵਿਸ਼ਵਾਸ ਕਰਦੇ ਹੋਏ ਕਿ ਅਸੀਂ ਹਮੇਸ਼ਾ ਲਈ ਨਸ਼ੇ 'ਤੇ ਕਾਬੂ ਪਾ ਲਿਆ ਹੈ। ਸੁਰੱਖਿਆ ਦੀ ਇਹ ਗਲਤ ਭਾਵਨਾ ਸਾਨੂੰ ਆਪਣੇ ਪਹਿਰੇ ਨੂੰ ਹਟਾ ਕੇ ਨਸ਼ੇ ਦੀ ਵਰਤੋਂ ਵੱਲ ਲਿਜਾ ਸਕਦੀ ਹੈ। ਨਿਮਰ ਰਹਿਣਾ, ਆਪਣੀ Recovery 'ਤੇ ਕੰਮ ਕਰਨਾ ਜਾਰੀ ਰੱਖਣਾ ਅਤੇ ਸਹਾਇਤਾ ਪ੍ਰਣਾਲੀ ਨਾਲ ਜੁੜੇ ਰਹਿਣਾ ਸੰਜਮ ਬਣਾਈ ਰੱਖਣ ਦੀ ਕੁੰਜੀ ਹੈ। ਇਹਨਾਂ ਦੇ ਟ੍ਰਿਗਰਜ਼ ਨਾਲ ਨਜਿੱਠਣ ਲਈ ਨਿਰੰਤਰ ਸਵੈ-ਜਾਗਰੂਕਤਾ, ਲਚਕੀਲੇਪਣ ਅਤੇ ਇੱਕ ਮਜ਼ਬੂਤ ਸਹਾਇਕ ਪ੍ਰਣਾਲੀ ਦੀ ਲੋੜ ਹੁੰਦੀ ਹੈ। ਉਹਨਾਂ ਟ੍ਰਿਗਰਾਂ ਨੂੰ ਸਮਝ ਕੇ ਜੋ ਮੁੜ-ਮੁੜ ਪੈਦਾ ਹੋ ਸਕਦੇ ਨੇ, ਅਸੀਂ ਉਹਨਾਂ ਨੂੰ ਦੂਰ ਕਰਨ ਲਈ ਆਪਣੇ ਆਪ ਨੂੰ ਲੋੜੀਂਦੇ ਸਾਧਨਾਂ ਨਾਲ ਲੈਸ ਕਰ ਸਕਦੇ ਹਾਂ।